ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਤਿੰਨ ਦਿਨਾਂ ਜੋੜ ਮੇਲਾ ਹੋਇਆ ਆਰੰਭ ਅੱਜ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਨ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਅਖੰਡ ਪਾਠ ਹੋਇਆ ਆਰੰਭ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 538ਵਾਂ ਵਿਆਹ ਪੁਰਬ ਦਾ ਤਿੰਨ ਦਿਨਾਂ ਜੋੜ ਮੇਲਾ ਅੱਜ ਤੋਂ ਹੋਇਆ ਸ਼ੁਰੂ ਉਥੇ ਹੀ ਅੱਜ ਪਹਿਲੇ ਦਿਨ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਨ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਈ ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤ ਅੱਜ ਸਵੇਰ ਤੋਂ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ। ਉਥੇ ਐ ਜੀ ਪੀ ਸੀ ਮੈਂਬਰ ਗੁਰਵਿੰਦਰ ਪਾਰਸ ਸਿੰਘ ਗੋਰਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਿਆਪ ਉਰ ਨੂੰ ਲੈ ਕੇ ਪੂਰੀ ਧਾਰਮਿਕ ਬ੍ਰਿਹਾਦਾ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ। ਅਤੇ 30 ਅਗਸਤ ਨੂੰ ਭੋਗ ਪਾਏ ਜਾਣਗੇ ਅਤੇ 30 ਅਗਸਤ ਨੂੰ ਬਟਾਲਾ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ। ਉੱਥੇ ਹੀ ਸੰਗਤਾਂ ਦਾ ਕਹਿਣਾ ਹੈ ਕਿ ਐਸ ਦਿਹਾੜੇ ਦੀ ਉਹਨਾਂ ਨੂੰ ਹਰ ਸਾਲ ਬੜੀ ਬੀਸਬਰੀ ਨਾਲ ਉਡੀਕ ਰਹਿੰਦੀ ਹੈ ਤੇ ਪੂਰੀ ਸ਼ਰਧਾ ਭਾਵਨਾ ਨਾਲ ਗੁਰੂ ਜੀ ਦਾ ਵਿਆਹ ਪੂਰਵ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ ਸਮੂਚੀ ਨਾਨਕ ਨਾਮ ਦੇਵਾ ਸੰਗਤ ਨੂੰ ਤਨ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸਲਖਣੀ ਦੇ ਵਿਆਹਪੁਰਬ ਜੋੜ ਮੇਲਾ ਜੋ 538 ਵਾਂ ਹੀ ਮਨਾਉਣ ਜਾ ਰਹੇ ਆ ਉਹਦੀ ਲੱਖ ਲੱਖ ਵਧਾਈ ਦਿਨਾ ਆਪਣੇ ਵੱਲੋਂ ਆਪਣੇ ਮੈਨੇਜਰ ਸਹਬਾਨ ਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਵੀ ਆਖਦਾ ਤੇ ਲੱਖ ਲੱਖ ਵਧਾਈ ਵੀ ਦਿਨਾ ਉਥੇ ਗੁਰੂ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਹਾਰਪ੍ਰਭ ਕਾਜਰ ਚ ਆਇਆ ਗੁਰਮਖ ਵਿਆਹਣ ਆਇਆ ਦੇ ਮਾਵਾਕਾ ਅਨੁਸਾਰ ਧਾਨਗੁਰ ਨਾਨਕ ਸਾਹਿਬ ਜੀ ਦਾ ਜੋ ਇਹ ਵਿਆਹਪੁਰਬ ਜੋੜ ਮੇਲਾ ਮਨਾ ਰਹੇ ਆ ਉਹ ਧਾਰਮਿਕ ਜੋ ਮर्यादा ਅਨਸਾਰ ਜੋ ਆਪਣੀ ਅੱਜ ਸ਼ੁਰੂਆਤ ਇਸ ਪੁਰਬ ਦੀ ਕੀਤੀ ਜਾ ਰਹੀ ਹੈ ਗੁਰਪ੍ਰਿੰਦ ਦੀ ਉਹ ਅੱਜ ਗੁਰਦਰਾ ਕੰਧ ਸਾਹਿਬ ਵਿਖੇ ਧੰਤਨ ਸਾਹਿਬ ਜੀ ਨੂੰ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਦੇ ਖੰਡਪਾਰ ਸਾਹਿਬ ਆਰੰਭ ਹੋਏ ਨੇ ਮੈਂ ਸਮਝਣਾ ਇਹਦੇ ਨਾਲ ਹੀ ਅੱਜ ਇਹ ਸਾਰੇ ਪ੍ਰੋਗਰਾਮਾਂ ਦੀ ਰੂਪਰੇਖਾ ਜਿਹੜੀ ਆਰੰਭ ਹੋ ਗਈ ਹੈ ਅੱਜ ਰੱਖੇ ਅਖੰਡਪਾਤ ਸਾਹਿਬ ਦੇ ਭੋਗ ਜਿਹੜੇ ਨੇ 30 ਅਗਸਤ ਨੂੰ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਕਨ ਸਾਹਿਬ ਵਿਖੇ ਪਹਿਣਗੇ। ਅਪਰੰਤ ਸਾਰੇ ਸਮਾਗਮ ਜਿਹੜੇ ਨੇ ਚੱਲਦੇ ਰਹਿਣਗੇ। ਇਸੇ ਦੌਰਾਨ ਗੁਰਦੁਆਰਾ ਸਤਕਪਾਤਰੀਆ ਸਾਹਿਬ ਵੀ ਅੱਜ ਅਖੰਡਪਾਤ ਸਾਹਿਬ ਆਰੰਭ ਹੋਣੇ ਨੇ। ਗੁਰਦੁਆਰਾ ਡੇੜਾ ਸਾਹਿਬ ਮਾਤਾ ਸਲਖਣੀ ਦਾ ਪੇਕਾ ਘਰ ਜੋ ਏ ਉੱਥੇ ਵੀ ਸਵੇਰੇ 7 ਵਜੇ ਅੰਮ੍ਰਿਤ ਵੇਲੇ ਸਵੇਰੇ 7 ਵਜੇ ਅਖੰਡਪਾਤ ਸਾਹਿਬ ਆਰੰਭ ਹੋ ਚੁੱਕੇ ਨੇ। ਮੈਂ ਸਮੂਚੀਆਂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਔਰ ਹਲਕੇ ਇਸ ਪੁਰਬ ਨੂੰ ਮਨਾਉਣ ਲਈ ਵੱਧ ਤੋਂ ਵੱਧ ਸਹਿਯੋਗ ਵੀ ਕਰੀਏ ਵੱਧ ਤੋਂ ਵੱਧ ਇਸ ਸਥਾਨ ਤੇ ਆ ਕੇ ਨਤਮਸਟਕ ਵੀ ਹੋਈਏ 29 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਬੇਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਤਾਂ ਸਾਬ ਸ੍ਰੀ ਗੁਰਾਂਤ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਗਏ ਪਟਾਲੇ ਦੀ ਧਰਤੀ ਤੇ ਆਉਣਾ ਉਹਦਾ ਵੀ ਵਖ ਵਖ ਪੜਾਵਾ ਤੇ ਆਪਾਂ ਸਵਾਗਤ ਕਰਨਾ ਔਰ ਨਾਲ ਨਾਲ 30 ਅਗਸਤ ਨੂੰ ਸਵੇਰੇ 7 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਸੰਗਤ ਵਿੱਚ ਕੀਰਤਨ ਕਰਦੀ ਹੋਈ ਇਸ ਮਹਾਨ ਨਗਰ ਕੀਰਤਨ ਵਿੱਚ ਆਪਾਂ ਸ਼ਾਮਲ ਹੋਣ ਲਈ ਸਾਰਿਆਂ ਨੂੰ ਬੇਨਤੀ ਕਰਦੇ ਆ 30 ਅਗਸਤ ਨੂੰ ਸਵੇਰੇ 7 ਵਜੇ ਆਰੰਭ ਹੋਣ ਜਾ ਰਿਹਾ ਸੋ ਸਾਰੀਆਂ ਹੀ ਸੰਗਤਾਂ ਬੜਾ ਉਤਸ਼ਾਹ ਬੜਾ ਪਿਆਰ ਲੈ ਕੇ ਮਨ ਦੀ ਭਾਵਨਾ ਲੈ ਕੇ ਸਾਰੀਆਂ ਸੁਆਵਾਂ ਕਰ ਰਹੇ ਨੇ ਮੈਂ ਸਾਰੀਆਂ ਸਭਾ ਸੁਸਾਇਟੀਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਵੱਡੇ ਸਹਿਯੋਗ ਦੀ ਲੋੜ ਹੈ ਭਾਵੇਂ ਉਹ ਗਤਕਾ ਸੁਸਾਇਟੀਆਂ ਨੇ ਭਾਵੇਂ ਉਹ ਜੋੜਾ ਘਰ ਸੁਸਾਇਟੀਆਂ ਨੇ ਭਾਵੇਂ ਇਹਦੇ ਵਿੱਚ ਝਾੜੂ ਦੀ ਅਗੇ ਸਫਾਈ ਦੀ ਸੇਵਾ ਕਰਨ ਵਾਲੇ ਨੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਏ ਆਓ ਪੜਾਵਾਈ ਪੜਾਏ ਆਪਾਂ ਇਸ ਨਗਰ ਕੀਰਤਨ ਤੋਰਦੇ ਰਹੀਏ ਤਾਂ ਕਿ ਮਹਾਨ ਨਗਰ ਕੀਰਤਨ ਟਾਈਮ ਨਾਲ ਆਪਣੇ ਪੜਾਵਾਂ ਤੇ ਪੁੱਜੇ ਸੰਗਤ ਜਿਹੜੀ ਦਰਸ਼ਨ ਟਾਈਮ ਨਾਲ ਕਰਕੇ ਆਪਣੇ ਘਰਾਂ ਨੂੰ ਪਹੁੰਚੇ ਇਹ ਮੇਰੀ ਜ਼ਰੂਰੀ ਬੇਨਤੀ ਏ ਮੈਂ ਫੇਰ ਆਪਣੇ ਵੱਲੋਂ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਆਪਣੇ ਸਤਕਾਰਯੋਗ ਸਾਥੀ ਮੈਂਬਰ ਸਹਿਬਾਨ ਵੱਲੋਂ ਤੇ ਆਪਣੇ ਮੈਨੇਜਰ ਗੁਰੂ ਘਰ ਦੇ ਵਜ਼ੀਰ ਗਰੰਤੀ ਸਾਹਿਬ ਨੂੰ ਸ਼ਹਿਰ ਦੀਆਂ ਸਤਕਾਰਤਦਸਤੀਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ